ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਪੰਜਾਬ ਵਾਲੀ ਜਰਸੀ ਬਲੈਕ ਕਲਰ ਦੇ ਵਿੱਚ ਪ੍ਰੋਪਰ ਡਿਟੇਲ ਦਵਾਂਗੇ, ਜੋ ਕਿ ਪਹਿਲਾ ਸੂਆ ਸੂ ਰਹੀ ਹੈ ਆਪਣੇ ਕੋਲੇ। ਅਜੋ ਸਕਰੀਨ ਤੇ ਤੁਸੀਂ ਬੱਸੀ ਦੇਖ ਰਹੇ ਹੋ ਬਲੈਕ ਕਲਰ 'ਚ, ਪੰਜਾਬ ਵਾਲੀ ਜਰਸੀ ਆ। ਮੂੰਹ ਮੱਥਾ ਦੇਖ ਸਕਦੇ ਹੋ ਜੀ, ਇਸ ਕੁਆਲਿਟੀ ਖੋਲ ਕੇ ਦਿਖਾਓ। ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ ਪੰਜਾਬ ਵਾਲੀ ਜਰਸੀ, ਪਹਿਲਾ ਸੂਆ, ਦੁੱਧ ਦੰਦ ਆ ਜੀ ਦੋਸਤੋ ਇਹ। ਤੁਹਾਨੂੰ ਆਪਾਂ ਮੋੜ ਕੇ ਦੁਬਾਰੇ ਦੰਦ ਚੈੱਕ ਕਰਵਾਵਾਂਗੇ। ਦੁੱਧ ਦੰਦ ਸੂਰੀ ਆ, ਪਹਿਲਾ ਸੂਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬਾ ਕਮਾਲ ਤਿਆਰ ਕੀਤਾ ਹੋਇਆ। ਆਪਣੇ ਵਿੱਤ ਦੇ ਹਿਸਾਬ ਨਾਲ ਤੁਸੀਂ ਹਵਾਨੇ ਤੋਂ ਜੱਜਮੈਂਟ ਕਰ ਸਕਦੇ ਹੋ। ਪੰਜਾਬ ਵਾਲੀ ਜਰਸੀ, ਪਹਿਲਾ ਸੂਆ, ਦਰਮਿਆਨੇ ਕੱਦ ਦੀ ਆ ਦੋਸਤੋ, ਪਤਾ ਹੀ ਹੁੰਦਾ ਤੁਹਾਨੂੰ, ਹਵਾਨੇ ਤੋਂ ਜੱਜਮੈਂਟ ਕਰ ਸਕਦੇ ਹੋ ਤੁਸੀਂ। ਠੰਡੀ ਸੀਲ ਆ। ਆ ਦੋਸਤੋ ਦੇਖ ਸਕਦੇ ਹੋ ਮੂੰਹ ਤੋਂ ਤੁਸੀਂ, ਦੁੱਧ ਦੰਦ ਚ ਆ ਜੀ, ਖੀਰੀ ਬੱਸੀ ਆ, ਦੁੱਧ ਦੰਦ ਕਹਿ ਸਕਦੇ ਆ ਆਪਾਂ, ਖੀਰੀ ਕਹਿੰਦੇ ਆ। ਲੈ ਚਲੋ ਅੰਦਰ। ਆ ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ ਜੀ। ਹੱਥ ਫੇਰ ਕੇ ਦਿਖਾਓ, ਠੰਡੀ ਸੀ। ਆ ਦੇਖ ਸਕਦੇ ਹੋ ਜੀ, ਪੂਰੀ ਠੰਡੀ ਸੀਲ। ਜਰਸੀਆਂ ਤਾਂ ਵੈਸੇ ਹੀ ਸੀਲ ਹੁੰਦੀਆਂ ਨੇ। ਦੇਖ ਸਕਦੇ ਹੋ ਨੇੜ ਤੋਂ ਥਣ ਹਵਾਨਾ, ਕੱਲਾ ਕੱਲਾ ਨਿਖੜਵਾਂ ਥਣ ਦੇਖ ਸਕਦੇ ਹੋ ਜੀ। ਹਾਂਜੀ, ਜਿਹੜੇ ਮੇਰੇ ਕਿਸਾਨ ਵੀਰ ਇਹ ਵੱਛੀ ਲੈਣ ਦੇ ਚਾਹਵਾਨ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅਤੇ ਆਪਣੀਆਂ ਰੋਜ਼ਾਨਾ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।